ਅੱਜ ਦੀ ਕਹਾਣੀ ਉਹ ਕੁੜੀ ਦੀ ਕਹਾਣੀ ਹੈ ਜਿਹਦੇ ਬਚਪਨ 'ਚ ਮਾਂ ਪਿਓ ਮੁੱਕ ਜਾਂਦੇ ਹੈ। ਥੋੜੀ ਜਿਹੀ ਜ਼ਮੀਨ ਉਹ ਕੁੜੀ ਪੱਲੇ ਹੁੰਦੀ ਹੈ ਤੇ ਉਹ ਆਪਣੇ ਚਾਚਿਆਂ ਦੇ ਨਾਮ ਕਰਵਾ ਦਿੰਦੀ ਹੈ, ਤੇ ਫਿਰ ਅੱਗੇ ਜਾ ਕੇ ਉਹ ਧੀ ਦੇ ਨਾ ਸਹੁਰੇ ਆਪਣੇ ਬਣਦੇ ਹੈ ਤੇ ਨਾ ਪੇਕੇ ਆਪਣੇ ਬਣਦੇ ਹੈ। ਫਿਰ ਕਿਵੇਂ ਉਹ ਧੀ ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ ਤੇ ਕਿਵੇਂ ਉਸ ਦੀ ਜ਼ਿੰਦਗੀ ਰੁਲਦੀ ਹੈ, ਇਹ ਕਹਾਣੀ ਤੇ ਗੱਲਬਾਤ ਕਰਾਂਗੇ। ਅੱਜ ਦੀ ਕਹਾਣੀ ਉਹ ਇੱਕ ਧੀ ਦੀ ਕਹਾਣੀ ਹੈ ਜਿਹਦਾ ਨਾਮ ਕੁਲਵਿੰਦਰ ਹੈ। ਕੁਲਵਿੰਦਰ ਦੇ ਪਿਓ ਦੀ ਪਹਿਲਾਂ ਇੱਕ ਅਟੈਕ ਦੇ ਨਾਲ ਬਚਪਨ 'ਚ ਹੀ ਮੌਤ ਹੁੰਦੀ ਆ, ਤੇ ਫਿਰ ਉਹਦੇ ਘਰ ਦੇ ਵਿੱਚ ਕੁਲਵਿੰਦਰ ਤੇ ਉਹਦੀ ਮਾਂ ਰਹਿ ਜਾਂਦੇ ਆ। ਉਹਦੀ ਮਾਂ ਨੂੰ ਉਹਦੇ ਪੇਕੇ ਵਿਆਹ ਕੇ ਕਿਤੇ ਹੋਰ ਤੋਰ ਦਿੰਦੇ ਆ, ਤੇ ਥੋੜੀ ਜਿਹੀ ਜ਼ਮੀਨ ਕੁਲਵਿੰਦਰ ਦੇ ਨਾਮ ਆਉਂਦੀ ਹੁੰਦੀ ਹੈ ਕਿਉਂਕਿ ਮਾਪਿਆਂ ਦੀ ਇਕਲੌਤੀ ਧੀ ਹੁੰਦੀ ਆ ਉਹ। ਤਾਂ ਜ਼ਮੀਨ ਦੇ ਡਰ ਤੋਂ ਚਾਚੇ ਉਹਨੂੰ ਆਪਣੇ ਨਾਲ ਰੱਖ ਲੈਂਦੇ ਆ ਕਿ ਜੇ ਧੀ ਨੂੰ ਉਹਦੀ ਮਾਂ ਦੇ ਨਾਲ ਤੋਰਾਂਗੇ ਤਾਂ ਜ਼ਮੀਨ 'ਚੋਂ ਹਿੱਸਾ ਦੇਣਾ ਪਊਗਾ। ਤੇ ਚਾਚੇ ਉਹ ਧੀ ਨੂੰ ਪਾਲਦੇ ਆ, ਪਾਲਣ ਪੋਸ਼ਣ ਕਰਦੇ ਆ ਕੁਲਵਿੰਦਰ ਦਾ। ਕੁਲਵਿੰਦਰ ਜਦੋਂ ਜਵਾਨ ਹੁੰਦੀ ਹੈ ਤਾਂ ਸਾਰੇ ਘਰ ਦੇ ਕੰਮਕਾਰ ਕੁਲਵਿੰਦਰ ਦੇ ਗਲ ਮੜ੍ਹ ਦਿੱਤੇ ਜਾਂਦੇ ਆ ਕਿ ਤੂੰ ਹੁਣ ਜਵਾਨ ਹੋ ਗਈ, ਇਹ ਘਰ ਦੇ ਸਾਰੇ ਕੰਮ ਤੂੰ ਕਰਨੇ ਆ, ਜਿਹੜੇ ਇੱਕ ਨੌਕਰਾਣੀ ਕਰਦੀ ਹੈ ਜਾਂ ਉਹਦੀ ਕਦੇ ਚਾਚੀ ਕਰਦੀ ਹੁੰਦੀ ਸੀ। ਗੋਹੇ ਕੂੜੇ 'ਚ ਸਾਰਾ ਦਿਨ ਕੁਲਵਿੰਦਰ ਦਾ ਲੰਘ ਜਾਂਦਾ ਸੀ। ਕੁਲਵਿੰਦਰ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਆਪਣੇ ਕੰਮਕਾਰ ਕਰ ਰਹੀ ਹੁੰਦੀ ਹੈ ਤਾਂ ਰਸਤੇ 'ਚੋਂ ਇੱਕ ਮੁੰਡਾ ਉਹਨੂੰ ਲੰਘਦਾ ਹੋਇਆ ਦੇਖਦਾ। ਉਹ ਇੱਕ ਦੋ ਦਿਨ ਕੁਲਵਿੰਦਰ ਨੂੰ ਤੱਕਦਾ ਹੈ, ਤਾੜਦਾ ਹੈ। ਕੁਲਵਿੰਦਰ ਹਰ ਰੋਜ਼ ਉਹ ਮੁੰਡੇ ਨੂੰ ਦੇਖਦੀ ਹੈ ਕਿ ਮੁੰਡਾ ਕੌਣ ਹੈ, ਅਣਜਾਣ ਹੈ, ਸਾਡੇ ਪਿੰਡ ਦਾ ਨਹੀਂ, ਸਾਡੀ ਗਲੀ ਗੁਆਂਢ ਦਾ ਨਹੀਂ, ਇਹ ਕੌਣ ਹੈ ਜੋ ਮੈਨੂੰ ਰੋਜ਼ ਜਦੋਂ ਮੈਂ ਆਪਣੇ ਡੰਗਰਾਂ ਵਾਲੇ ਵਾੜੇ 'ਚ ਕੰਮਕਾਰ ਕਰਨ ਆਉਂਦੀ ਹਾਂ ਤਾਂ ਇਹ ਰੋਜ਼ ਮੈਨੂੰ ਲੰਘ ਕੇ ਦੇਖਦਾ ਤੇ ਦੇਖਦਾ ਹੀ ਜਾਂਦਾ ਗਲੀ ਵਿੱਚ ਦੀ। ਤੇ ਉਹਦੇ ਮਨ ਅੰਦਰ ਡਰ ਵੀ ਹੁੰਦਾ ਹੈ ਕਿ ਇਹ ਸ਼ਖਸ ਹੈ ਕੌਣ। ਤਾਂ ਫਿਰ ਉਸ ਤੋਂ ਥੋੜੇ ਦਿਨ ਬਾਅਦ ਹੀ ਇੱਕ ਔਰਤ ਉਹ ਗਲੀ ਦੇ ਵਿੱਚ ਦੀ ਲੰਘਦੀ ਹੈ, ਉਹ ਵੀ ਉਹਨੂੰ ਉਹੀ ਨਜ਼ਰਾਂ ਦੇ ਨਾਲ ਦੇਖ ਕੇ ਲੰਘਦੀ ਹੈ। ਕੁਲਵਿੰਦਰ ਦੁਚਿੱਤੀ 'ਚ ਪੈ ਜਾਂਦੀ ਆ ਤੇ ਕੁਲਵਿੰਦਰ ਇਹ ਖਿਆਲਾਂ 'ਚ ਹੁੰਦੀ ਹੈ ਕਿ ਇਹ ਮੇਰੇ ਨਾਲ ਹੋ ਕੀ ਰਿਹਾ। ਪਹਿਲਾਂ ਇੱਕ ਨੌਜਵਾਨ ਮੁੰਡਾ ਮੈਨੂੰ ਦੇਖ ਕੇ ਜਾਂਦਾ ਸੀ ਤੇ ਅੱਜ ਇੱਕ ਔਰਤ ਜਿਹੜੀ ਅਣਜਾਣ ਹੈ, ਮੈਂ ਕਦੇ ਪਿੰਡ 'ਚ ਦੇਖੀ ਹੋਈ ਹੈ ਨਹੀਂ, ਉਹ ਮੈਨੂੰ ਦੇਖ ਕੇ ਤਾੜ ਕੇ ਗਈ। ਉਹਦੇ ਮਨ ਅੰਦਰ ਬਹੁਤ ਸਾਰੇ ਸਵਾਲ ਚੱਲਣ ਲੱਗ ਜਾਂਦੇ ਆ। ਤਾਂ ਫਿਰ ਥੋੜੇ ਦਿਨ ਲੰਘਦੇ ਆ ਤਾਂ ਉਹਦੀ ਚਾਚੀ ਕੋਲੇ, ਜਾਣੀ ਕੁਲਵਿੰਦਰ ਦੀ ਚਾਚੀ ਕੋਲੇ ਇੱਕ ਪਿੰਡ ਦੀ ਔਰਤ ਆਉਂਦੀ ਆ। ਉਹ ਕਹਿੰਦੀ, ਭੈਣੇ ਮੈਂ ਤੇਰੇ ਨਾਲ ਗੱਲ ਕਰਨੀ ਆ ਵੀ ਆਹ ਤੁਹਾਡੀ ਭਤੀਜੀ ਜਵਾਨ ਹੁੰਦੀ ਜਾਂਦੀ ਹੈ, ਇਹਦੇ ਵਾਸਤੇ ਕੋਈ ਰਿਸ਼ਤਾ ਤੁਸੀਂ ਦੇਖਿਆ, ਕੋਈ ਘਰ-ਬਾਰ ਲੱਭਿਆ? ਉਹ ਕਹਿੰਦੀ ਨਹੀਂ, ਹਲੇ ਤਾਂ ਲੱਭਿਆ ਹੈ ਨਹੀਂਗਾ। ਤੇ ਉਹ ਕਹਿੰਦੀ ਹੈ ਵੀ ਇੱਕ ਰਿਸ਼ਤਾ ਹੈ ਮੇਰੇ ਕੋਲੇ ਕਿ ਮੇਰਾ ਭਾਣਜਾ ਹੈ, ਵੀ ਜੇ ਕਹੋ ਤਾਂ ਮੈਂ ਗੱਲ ਚਲਾਵਾਂ। ਉਹਨੇ ਆਪਣੀ ਕੁਲਵਿੰਦਰ ਨੂੰ ਕਈ ਵਾਰ ਦੇਖਿਆ ਵੀ ਆ। ਉਹ ਕਹਿੰਦੀ ਕਰ ਲਓ ਭੈਣ ਜੀ ਗੱਲ ਤੁਸੀਂ। ਤਾਂ ਫਿਰ ਥੋੜੇ ਦਿਨ ਲੰਘਦੇ ਆ, ਉਹ ਜਿਹੜੀ ਪਿੰਡ ਚੋਂ ਔਰਤ ਆਈ ਹੁੰਦੀ ਹੈ ਉਹਦੇ ਨਾਲ ਇੱਕ ਹੋਰ ਔਰਤ ਆਉਂਦੀ ਆ ਉਹ ਘਰ ਦੇ ਵਿੱਚ। ਤੇ ਕੁਲਵਿੰਦਰ ਜਦੋਂ ਇਹ ਦੋਨੇ ਔਰਤਾਂ ਨੂੰ ਆਉਂਦੀਆਂ ਨੂੰ ਦੇਖਦੀ ਹੈ ਤਾਂ ਹੱਕੀ ਬੱਕੀ ਰਹਿ ਜਾਂਦੀ ਹੈ ਕਿ ਇਹ ਔਰਤ ਤਾਂ ਉਹੀ ਹੈ ਜਿਹੜੀ ਪਸ਼ੂਆਂ ਵਾਲੇ ਵਾੜੇ 'ਚ ਮੈਨੂੰ ਦੇਖ ਕੇ ਗਈ ਸੀ। ਇਹ ਕੌਣ, ਇਹ ਕਿਵੇਂ ਸਾਡੇ ਘਰੇ? ਕਿ ਇਹ ਜਿਹੜੀ ਔਰਤ ਇਹਦੇ ਨਾਲ ਆ ਉਹ ਸਾਡੇ ਪਿੰਡ ਦੀ ਉਹ ਆ, ਉਹਨੂੰ ਤਾਈ ਕਹਿੰਦੀ ਸੀ। ਤਾਂ ਫੇਰ ਗੱਲ ਹੁੰਦੀ ਹੈ ਕਿ ਜਦੋਂ ਚਾਚੀ ਵੀ ਬੈਠੀ ਆ ਉੱਥੇ, ਜਿਹੜੀ ਉਹ ਪਿੰਡ ਦੀ ਔਰਤ ਆ ਉਹ ਵੀ ਬੈਠੀ ਆ, ਤੇ ਉਹ ਅਣਜਾਣ ਔਰਤ ਵੀ ਬੈਠੀ ਆ ਜਿਹੜੀ ਕੁਲਵਿੰਦਰ ਨੂੰ ਦੇਖ ਕੇ ਗਈ ਸੀ ਪਸ਼ੂਆਂ ਵਾਲੇ ਵਾੜੇ ਦੇ ਵਿੱਚ। ਤਾਂ ਜਿਹੜੀ ਉਹ ਪਿੰਡ ਦੀ ਔਰਤ ਹੁੰਦੀ ਹੈ ਜਿਹਨੂੰ ਉਹ ਤਾਈ ਕਹਿੰਦੀ ਹੁੰਦੀ ਹੈ ਕੁਲਵਿੰਦਰ, ਉਹ ਗੱਲ ਕਰਦੀ ਹੈ ਕਿ ਮੇਰੇ ਭਾਣਜੇ ਨੇ ਕੁਲਵਿੰਦਰ ਨੂੰ ਦੇਖਿਆ ਤੇ ਆਹ ਮੇਰੀ ਭੈਣ ਹੈ, ਮੇਰੇ ਨਾਲ ਆਈ ਹੈ, ਇਹ ਵੀ ਕੁਲਵਿੰਦਰ ਨੂੰ ਦੇਖ ਕੇ ਗਈ ਪਸ਼ੂਆਂ ਵਾਲੇ ਵਾੜੇ 'ਚ ਜਦੋਂ ਕੰਮ ਕਰਦੀ ਸੀ। ਤਾਂ ਕੁਲਵਿੰਦਰ ਦੇ ਉਦੋਂ ਗੱਲ ਖਾਨੇ ਪੈਂਦੀ ਹੈ ਕਿ ਹਾਂ, ਪਹਿਲਾਂ ਇਹ ਮਾਤਾ ਦਾ ਮੁੰਡਾ ਮੈਨੂੰ ਦੇਖ ਕੇ ਗਿਆ 2-3 ਦਿਨ, ਤੇ ਫੇਰ ਇਹ ਮਾਤਾ ਮੈਨੂੰ ਦੇਖਣ ਆਈ ਸੀ ਜਿਹਦੇ ਤੋਂ ਮੈਂ ਡਰ ਰਹੀ ਸੀ। ਤਾਂ ਸੁੱਖੀ ਸਾਂਦੀ ਇਹ ਰਿਸ਼ਤਾ ਪੂਰ ਚੜ ਜਾਂਦਾ। ਕੁਲਵਿੰਦਰ ਦੇ ਚਾਚਾ ਚਾਚੀ ਨੂੰ ਇਹ ਰਿਸ਼ਤਾ ਮਨਜ਼ੂਰ ਹੁੰਦਾ। ਥੋੜਾ ਮੋਟਾ ਖਰਚਾ ਪੱਠਾ ਕਰਕੇ, ਥੋੜਾ ਮੋਟਾ ਸੋਨਾ ਬਣਾ ਕੇ ਕੁਲਵਿੰਦਰ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਦਵਿੰਦਰ ਦੇ ਨਾਲ। ਉਸ ਮੁੰਡੇ ਦਾ ਨਾਮ ਦਵਿੰਦਰ ਹੁੰਦਾ। ਸੱਸ ਨੇ ਕੁਲਵਿੰਦਰ ਦੇ ਸਹੁਰੇ ਜਦੋਂ ਗਈ ਤਾਂ ਬੜੇ ਚਾਅ ਲੜ ਕਰੇ, ਬਹੁਤ ਸ਼ਗਨ ਮਨਾਏ। ਕੁਲਵਿੰਦਰ ਨੂੰ ਇਹ ਲੱਗਦਾ ਸੀ ਕਿ ਮੇਰੀ ਮਾਂ ਹੀ ਵਾਪਸ ਆ ਗਈ, ਜਿਹੜੀ ਕਿ ਕਦੇ ਬਚਪਨ 'ਚ ਕੁਲਵਿੰਦਰ ਨੇ ਉਹ ਮਾਂ ਦੇਖੀ ਸੀ। ਹਾਲਾਂਕਿ ਕਦੇ ਵੀ ਮਾਂ ਨੂੰ ਕੁਲਵਿੰਦਰ ਨਾਲ ਮਿਲਣ ਨਹੀਂ ਦਿੱਤਾ ਗਿਆ ਸੀ ਕਿ ਇਹਦਾ ਮੂੰਹ ਆਪਣੀ ਮਾਂ ਨਾਲ ਨਾ ਪੈ ਜੇ। ਫਿਰ ਕੁਲਵਿੰਦਰ ਨੂੰ ਇਹ ਲੱਗਣ ਲੱਗ ਗਿਆ ਕਿ ਮੇਰੀ ਮਾਂ ਹੀ ਵਾਪਸ ਆ ਗਈ ਦੁਬਾਰੇ ਮੈਨੂੰ ਸੱਸ ਦੇ ਰੂਪ 'ਚ। ਕੁਲਵਿੰਦਰ ਦੀ ਸੱਸ ਨੇ ਕਦੇ ਕੁਲਵਿੰਦਰ ਨੂੰ ਕੰਮ ਨਾ ਕਰਨ ਦੇਣਾ, ਕਹਿਣਾ ਤੂੰ ਪੇਕੇ ਬਹੁਤ ਕੰਮ ਕਰ ਲਏ ਧੀਏ, ਮੈਂ ਹੈਗੀ ਹਾਂ, ਮੈਂ ਬੈਠੀ ਹਾਂ। ਤਾਂ ਕੁਲਵਿੰਦਰ ਨੂੰ ਆਪਣੀ ਜ਼ਿੰਦਗੀ ਖੁਸ਼ਹਾਲ ਲੱਗਦੀ ਸੀ ਕਿ ਜਿਹੜੇ ਰੋਣੇ ਧੋਣੇ ਸੀ ਉਹ ਮੈਂ ਬਚਪਨ 'ਚ ਦੇਖ ਲਏ, ਹੁਣ ਸ਼ਾਇਦ ਮੇਰੀ ਜ਼ਿੰਦਗੀ 'ਚ ਰੋਣੇ ਧੋਣੇ ਨਹੀਂ ਬਚੇ। ਥੋੜੇ ਦਿਨ ਵਿਆਹ ਤੋਂ ਬਾਅਦ ਲੰਘਦੇ ਆ, ਕੁਲਵਿੰਦਰ ਆਪਣੇ ਪੇਕੀ ਪੈਰ ਪਾਉਂਦੀ ਆ। ਜਦੋਂ ਪੇਕੀ ਜਾਂਦੀ ਹੈ ਤਾਂ ਚਾਚੀ ਰੋਣੇ ਧੋਣੇ ਕਰਨ ਲੱਗ ਜਾਂਦੀ ਆ ਕਿ ਤੇਰਾ ਵਿਆਹ ਕਰਕੇ ਹਟਿਆ, ਸਾਡੇ ਸਿਰ ਤਾਂ ਕਰਜ਼ਾ ਚੜ ਗਿਆ, ਤੇਰੇ ਭਰਾ ਦੀ ਪੜ੍ਹਾਈ, ਤੇਰਾ ਚਾਚਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ। ਤੇ ਵੀ ਉਹਦੀ ਕੋਸ਼ਿਸ਼ ਚਾਚੀ ਦੀ ਇਹ ਹੁੰਦੀ ਆ ਵੀ ਸ਼ਾਇਦ ਕੁਲਵਿੰਦਰ ਨੂੰ ਜਿਹੜੇ ਅਸੀਂ ਗਹਿਣੇ ਪਾਏ ਆ, ਆਪ ਬਣਾ ਕੇ ਪਾਏ ਆ ਆਪਣੇ ਪੱਲਿਓਂ, ਵੀ ਉਹ ਦੇ ਦੇ। ਇਸ਼ਾਰਿਆਂ ਇਸ਼ਾਰਿਆਂ 'ਚ ਉਹ ਗੱਲ ਸਮਝਾਉਂਦੀ ਆ ਵੀ ਜੇ ਤੇਰੇ ਵੱਲੋਂ ਕੁਝ ਸਰਦਾ ਹੈ ਤਾਂ ਦੇਖ ਲੈ ਧੀਏ। ਕੁਲਵਿੰਦਰ ਬਹੁਤ ਸਮਝਦਾਰ ਹੁੰਦੀ ਹੈ, ਕੁਲਵਿੰਦਰ ਇਹ ਸਾਰੀਆਂ ਗੱਲਾਂ ਨੂੰ ਸਮਝਦੀ ਆ। ਉਹਨੂੰ ਇਹ ਲੱਗਦਾ ਵੀ ਮੇਰੇ ਚਾਚਾ ਚਾਚੀ ਨੇ ਚਲੋ ਮੈਥੋਂ ਕੰਮ ਕਰਾਇਆ, ਉਹ ਮੈਨੂੰ ਰੋਟੀ ਵੀ ਦਿੰਦੇ ਸੀ। ਕੁਲਵਿੰਦਰ ਅੱਖਾਂ ਭਰੇ ਆਉਂਦੀ ਆ। ਕੁਲਵਿੰਦਰ ਕਹਿੰਦੀ ਆ ਵੀ ਚਾਚੀ ਮੇਰੇ ਪੱਲੇ ਹੋਰ ਤਾਂ ਕੁਛ ਹੈ ਨਹੀਂ, ਵੀ ਆਹ ਗਹਿਣੇ ਨੇ ਜਿਹੜੇ ਤੁਸੀਂ ਮੈਨੂੰ ਵਿਆਹ 'ਤੇ ਪਾਏ ਸੀ, ਸਹੁਰਿਆਂ ਵਾਲੇ ਗਹਿਣੇ ਮੈਂ ਤੁਹਾਨੂੰ ਦੇਊਂਗੀ, ਉਹਨਾਂ ਨੇ ਹਜ਼ਾਰ ਕਿੰਤੂ ਪਰੰਤੂ ਸਵਾਲ ਮੈਥੋਂ ਪੁੱਛਣੇ ਆ। ਜਿਹੜੇ ਪੇਕਿਆਂ ਵੱਲੋਂ ਗਹਿਣੇ ਪਾਏ ਹੁੰਦੇ ਆ, ਜਾਣੀ ਚਾਚੇ ਹੋਰਾਂ ਵੱਲੋਂ ਗਹਿਣੇ ਪਾਏ ਗਏ ਹੁੰਦੇ ਆ, ਕੁਲਵਿੰਦਰ ਉਹ ਆਪਣੀ ਚਾਚੀ ਦੇ ਹੱਥ 'ਤੇ ਰੱਖ ਦਿੰਦੀ ਆ। ਕਹਿੰਦੀ ਮੇਰੀ ਤਾਂ ਉਮਰ ਭਰ ਦੇ ਗਹਿਣੇ ਤੁਸੀਂ ਹੋ, ਇਹ ਗਹਿਣੇ ਗੁਣੇ ਕੀ ਚੀਜ਼ ਹੁੰਦੀ ਆ, ਜਿਉਂਦਾ ਰਹੇ ਮੇਰਾ ਭਰਾ ਜਿਹਨੇ ਸਾਰੀ ਉਮਰ ਮੇਰੇ ਨਾਲ ਵਰਤਣਾ, ਤੇ ਗਹਿਣੇ ਤਾਂ ਕੁਛ ਵੀ ਚੀਜ਼ ਨਹੀਂ ਹੈਗੀ।
ਤਾਂ ਕੁਲਵਿੰਦਰ ਆਪਣੇ ਗਹਿਣੇ ਆਪਣੀ ਚਾਚੀ ਨੂੰ ਦੇ ਆਉਂਦੀ ਹੈ। ਸਹੁਰੇ ਆਉਂਦੀ ਹੈ ਵਾਪਸ, ਸੱਸ ਨੂੰ ਨਹੀਂ ਇਹ ਚੀਜ਼ ਦਾ ਪਤਾ ਲੱਗਦਾ ਕਿਉਂਕਿ ਉਹਨੇ ਸਹੁਰਿਆਂ ਵਾਲੇ ਗਹਿਣੇ ਪਾਏ ਹੁੰਦੇ ਆ। ਫਿਰ ਉਸ ਤੋਂ ਬਾਅਦ ਇਹ ਜ਼ਿੰਦਗੀ ਐਂ ਚੱਲਦੀ ਜਾਂਦੀ ਆ, ਪਰ ਇੱਥੇ ਇੱਕ ਵੱਖਰੀ ਖੇਡ ਇਹ ਖੇਡੀ ਜਾਂਦੀ ਹੈ ਕੁਦਰਤ ਦੇ ਵੱਲੋਂ ਜਾਂ ਇੱਕ ਸੱਸ ਦੇ ਵੱਲੋਂ ਇਹ ਕਹਿ ਲਈਏ। ਥੋੜ੍ਹੇ ਦਿਨ ਬੀਤਦੇ ਆ ਤਾਂ ਸੱਸ ਇਹ ਪੁੱਛਦੀ ਆ ਵੀ ਧੀਏ, ਆਪਾਂ ਐ ਨਾ ਕਰੀਏ ਵੀ ਜਿਹੜੀ ਤੇਰੇ ਹਿੱਸੇ 2 ਕਿੱਲੇ ਜ਼ਮੀਨ ਆਉਂਦੀ ਹੈ ਵੀ ਉਹ ਆਪਾਂ ਇੱਥੇ ਬਣਾ ਲਈਏ, ਜੇ ਉਹ ਵੇਚ ਆਈਏ, ਤੇਰੇ ਪੇਕਿਆਂ ਵਾਲੀ ਜ਼ਮੀਨ ਜਿਹੜੀ ਤੇਰੇ ਹਿੱਸੇ ਦੀ ਆ ਤੇ ਆਪਾਂ ਇੱਥੇ ਜ਼ਮੀਨ ਲੈ ਲਈਏ, ਇੱਥੇ ਆਪਣੇ ਕੋਲੇ 1.5 ਕਿੱਲਾ ਵੀ ਆਪਣੇ ਕੋਲੇ 3.5 ਕਿੱਲੇ ਹੋ ਜਾਣਗੇ। ਕੁਲਵਿੰਦਰ ਚੁੱਪ ਕਰ ਜਾਂਦੀ ਹੈ, ਇਹ ਸਵਾਲ ਦਾ ਕੋਈ ਜਵਾਬ ਨਹੀਂ ਦਿੰਦੀ। ਕੁਲਵਿੰਦਰ ਦੇ ਅੰਦਰ ਸ਼ਾਇਦ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ ਕਿ ਸਵਾਲਾਂ ਦੇ ਮੈਂ ਜਵਾਬ ਕੀ ਦੇਵਾਂ। ਕੁਲਵਿੰਦਰ ਅੱਗੇ ਇੱਕ ਬਹੁਤ ਵੱਡੀ ਮੁਸੀਬਤ ਖੜੀ ਹੁੰਦੀ ਆ। ਸ਼ਾਇਦ ਕੁਲਵਿੰਦਰ ਨੇ ਇਹ ਗੱਲ ਦਾ ਪਰਦਾ ਵੀ ਰੱਖਿਆ ਹੁੰਦਾ। ਉਹ ਆਪਣੇ ਸੱਸ ਦੇ ਵਰਤਾਅ ਤੋਂ ਇੰਨੀ ਖੁਸ਼ ਹੁੰਦੀ ਆ, ਉਹਨੂੰ ਇਹ ਲੱਗਦਾ ਕਿ ਉਹਦੀ ਸੱਸ ਉਹਨੂੰ ਕਦੇ ਇਹ ਸਵਾਲ ਕਰ ਹੀ ਨਹੀਂ ਸਕਦੀ ਜਿਹੜਾ ਸਵਾਲ ਉਹਦੀ ਸੱਸ ਨੇ ਅੱਜ ਉਹਨੂੰ ਕਰਤਾ। ਤੇ ਸ਼ਾਇਦ ਉਹਨੂੰ ਇਹ ਗੱਲ ਦੱਸਣੀ ਵਾਜਬ ਵੀ ਨਹੀਂ ਲੱਗੀ ਕੁਲਵਿੰਦਰ ਨੂੰ ਉਸ ਵਕਤ। ਉਹ ਗੱਲ ਕੀ ਸੀ? ਜਿਹੜੇ ਪੇਕਿਆਂ ਨੂੰ ਗਹਿਣੇ ਦਿੱਤੇ ਸੀ ਉਹ ਕੁਲਵਿੰਦਰ ਨੇ ਦਿੱਤੀ, ਪਰ ਉਸ ਤੋਂ ਪਹਿਲਾਂ ਜਿਹੜੀ ਉਹਦੇ ਹਿੱਸੇ ਦੀ ਜ਼ਮੀਨ ਸੀ ਕੁਲਵਿੰਦਰ ਦੇ 2 ਕਿੱਲੇ ਦੀ, ਤਾਂ ਉਹ ਵੀ ਉਹ ਆਪਣੇ ਚਾਚੇ ਦੇ ਪੁੱਤ ਨਾਮ ਕਰਾ ਆਈ ਸੀ। ਤੇ ਸੱਸ ਕੁਲਵਿੰਦਰ ਨੂੰ ਹਿਲਾਉਂਦੀ ਆ ਕਿ ਧੀਏ, ਮੈਂ ਤੇਰੇ ਨਾਲ ਗੱਲ ਕਰਦੀ ਆ ਵੀ ਉਹ ਜ਼ਮੀਨ ਦਾ ਆਪਾਂ ਕਿਵੇਂ ਕਰੀਏ, ਵੀ ਉਹ ਜ਼ਮੀਨ ਉੱਥੇ ਮਹਿੰਗੀ ਵਿਕ ਜੂ, ਕਹਿੰਦੀ ਆਪਣੇ ਵੱਲ ਜ਼ਮੀਨਾਂ ਮਾੜੀਆਂ ਨੇ, ਵੀ ਇੱਥੇ ਤਾਂ ਆਪਾਂ ਨੂੰ 2.5 ਕਿੱਲੇ ਬਣ ਜਾਣਗੇ, ਅੱਧਾ ਕਿੱਲਾ ਜ਼ਿਆਦਾ ਬਣ ਜੂ, ਜੇ ਉੱਥੇ 2 ਆ ਤਾਂ ਇੱਥੇ 2.5 ਬਣ ਜਾਣਗੇ, ਆਪਣੇ ਕੋਲੇ ਸੁੱਖ ਨਾਲ 3.5 ਕਿੱਲੇ ਜ਼ਮੀਨ ਹੋ ਜੂਗੀ। ਕੁਲਵਿੰਦਰ ਬਹੁਤ ਦਿਲ ਤੇ ਪੱਥਰ ਰੱਖ ਕੇ ਇਸ ਸਵਾਲ ਦਾ ਜਵਾਬ ਆਪਣੀ ਸੱਸ ਨੂੰ ਦਿੰਦੀ ਹੈ, ਜਿਸ ਤੋਂ ਬਾਅਦ ਕੁਲਵਿੰਦਰ ਦੀ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ। ਕੁਲਵਿੰਦਰ ਆਪਣੀ ਸੱਸ ਨੂੰ ਦੱਸਦੀ ਹੈ ਕਿ ਬੇਬੇ ਜੀ, ਜਦੋਂ ਮੇਰਾ ਘਰੇ ਵਿਆਹ ਰੱਖਿਆ ਹੋਇਆ ਸੀ ਤਾਂ ਉਹ ਵਕਤ ਵੀ ਮੈਂ ਉਹ ਜ਼ਮੀਨ ਆਪਣੇ ਭਰਾ ਦੇ ਨਾਮ ਕਰਾਤੀ ਸੀ, ਜਾਣੀ ਚਾਚੇ ਦੇ ਮੁੰਡੇ ਦੇ ਨਾਮ, ਕਿਉਂਕਿ ਸਾਡਾ ਪਰਿਵਾਰ ਇੰਨਾ ਸਰਦਾ ਵਰਦਾ ਨਹੀਂ ਸੀ। ਉਹਨਾਂ ਨੇ ਚੱਕ ਚੁਕਾ ਕੇ ਮੇਰਾ ਰਿਸ਼ਤਾ ਕੀਤਾ ਸੀ ਤੇ ਮੈਨੂੰ ਵੀ ਇਹ ਲੱਗਿਆ ਕਿ ਧੀਆਂ ਕਦੇ ਜ਼ਮੀਨ 'ਚੋਂ ਹਿੱਸਾ ਲੈ ਕੇ ਨਹੀਂ ਜਾਂਦੀਆਂ ਹੁੰਦੀਆਂ ਪੇਕਿਆਂ ਦੀ ਜ਼ਮੀਨ 'ਚੋਂ, ਕਿ ਉਹਨਾਂ ਨਾਲ ਭਰਾ ਵਰਤਦੇ ਰਹਿ ਜਾਣ ਤੇ ਇਸ ਤੋਂ ਵੱਡੀ ਕੋਈ ਜ਼ਮੀਨ ਜਾਇਦਾਦ ਨਹੀਂ ਹੁੰਦੀ ਹੈਗੀ। ਕੁਲਵਿੰਦਰ ਇਹ ਦਿਮਾਗ 'ਚ ਉਦੋਂ ਇਹ ਵੀ ਸੋਚਦੀ ਹੈ ਕਿ ਮੇਰਾ ਭਰਾ ਮੇਰੇ ਨਾਲ ਖੜ੍ਹਾ ਗਾ, ਮੈਂ ਜ਼ਮੀਨਾਂ ਤੋਂ ਕੀ ਕਰਾਉਣਾ। ਉਹਨੇ ਸ਼ਾਇਦ ਇੰਨੇ ਮਾਣ ਨਾਲ ਇਹ ਗੱਲ ਆਪਣੀ ਸੱਸ ਨੂੰ ਆਖੀ, ਪਰ ਜਦੋਂ ਸੱਸ ਇਹ ਗੱਲ ਸੁਣਦੀ ਆ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਤਾਂ ਕੁਲਵਿੰਦਰ ਦੀ ਸੱਸ ਮੰਜੇ ਤੋਂ ਖੜੀ ਹੁੰਦੀ ਹੈ ਲਾਲ ਪੀਲੀ ਹੋ ਕੇ। ਕੁਲਵਿੰਦਰ ਨੇ ਆਪਣੀ ਸੱਸ ਦਾ ਰੂਪ ਉਹਦੇ ਵਿਆਹ ਤੋਂ ਬਾਅਦ ਇਹ ਪਹਿਲੀ ਵਾਰ ਦੇਖਿਆ ਸੀ, ਸ਼ਾਇਦ ਇਹਦੀ ਸੱਸ ਦਾ ਇਹ ਅਸਲੀ ਰੂਪ ਸੀ। ਕੁਲਵਿੰਦਰ ਨੂੰ ਉਹ ਕਹਿੰਦੀ ਹੈ, ਨਾ ਤੇਰੇ ਕੋਈ ਅੱਗੇ ਨਾ ਤੇਰੇ ਕੋਈ ਪਿੱਛੇ, ਅਸੀਂ ਤੇਰੇ 'ਚ ਕੀ ਦੇਖਿਆ? ਮੈਂ ਆਪਣੀ ਭੈਣ ਨੂੰ ਜਦੋਂ ਮੈਨੂੰ ਦਵਿੰਦਰ ਨੇ ਇਹ ਦੱਸਿਆ ਕਿ ਮਾਸੀ ਦੇ ਪਿੰਡ ਤੋਂ ਇੱਕ ਕੁੜੀ ਆ ਤੇ ਸੋਹਣੀ ਸੁਨੱਖੀ ਆ, ਕਹਿੰਦੀ ਮੈਂ ਤੈਨੂੰ ਦੇਖਣ ਗਈ। ਫਿਰ ਮੈਂ ਆਪਣੀ ਭੈਣ ਤੋਂ ਇਹ ਪੁੱਛ ਦੱਸ ਕਰੀ ਕਿ ਇਹ ਕੁੜੀ ਕਿੰਨਾਂ ਦੀ ਆ, ਕਿਵੇਂ ਨੇ ਘਰੋਂ ਬਾਹਰੋਂ। ਤਾਂ ਕਹਿੰਦੀ ਮੇਰੀ ਭੈਣ ਨੇ ਸਭ ਤੋਂ ਵੱਡਾ ਮੈਨੂੰ ਜਿਹੜੀ ਗੱਲ ਚੰਗੀ ਲੱਗੀ ਸੀ ਉਹ ਇਹ ਸੀ, ਉਹਨੇ ਮੈਨੂੰ ਇਹ ਕਿਹਾ ਸੀ ਕਿ ਕੁੜੀ ਦੇ ਮਾਂ ਅੱਗੇ ਵਿਆਹ ਕੇ ਤੋਰਤੀ, ਪਿਓ ਇਹਦਾ ਮੁੱਕ ਗਿਆ ਸੀ, ਚਾਚਿਆਂ ਕੋਲੇ ਰਹਿੰਦੀ ਆ ਤੇ 2 ਕਿੱਲੇ ਜ਼ਮੀਨ ਇਹਦੇ ਹਿੱਸੇ ਆਉਂਦੀ ਆ। ਕਹਿੰਦੀ ਮੈਂ ਤਾਂ ਆਪਣਾ ਪੁੱਤ ਜ਼ਮੀਨ ਦੇਖ ਕੇ ਵਿਆਹਿਆ ਸੀ, ਮੈਨੂੰ ਇਹ ਸੀ ਵੀ 1.5 ਕਿੱਲਾ ਸਾਡੇ ਕੋਲੇ ਹੈਗਾ, ਸਾਨੂੰ ਸਹਾਰਾ ਲੱਗ ਜੂ, 2 ਕਿੱਲੇ ਜ਼ਮੀਨ ਤੇਰੀ ਵੀ ਸਾਡੇ ਕੋਲੇ ਆ ਜੂਗੀ। ਕਹਿੰਦੀ ਤੂੰ ਸਾਡੇ ਤੋਂ ਬਿਨਾਂ ਪੁੱਛੇ ਕਿਵੇਂ ਜ਼ਮੀਨ ਚਾਚਿਆਂ ਦੇ ਨਾਂ ਕਰਾਤੀ ਆਪਦੇ? ਤਾਂ ਸੱਸ ਤਾਨੇ ਮਿਹਣਿਆਂ ਤੇ ਉਤਰ ਆਉਂਦੀ ਆ। ਕੁਲਵਿੰਦਰ ਨੂੰ ਜਿਹੜੀ ਸੱਸ ਉਹ ਮਾਂ ਲੱਗਦੀ ਸੀ, ਤਾਂ ਉਹ ਪਹਿਲੀ ਵਾਰ ਇਹ ਰੂਪ ਦੇਖ ਰਹੀ ਸੀ ਕਿ ਮੇਰੀ ਸੱਸ ਦਾ ਇਹ ਰੂਪ ਵੀ ਹੋ ਸਕਦਾ। ਕੁਲਵਿੰਦਰ ਦੇ ਅੰਦਰ ਬਹੁਤ ਸਾਰੇ ਖਿਆਲ ਚੱਲਦੇ ਆ, ਚੁੱਪ ਹੋ ਜਾਂਦੀ ਹੈ, ਸਾਰੇ ਹੰਝੂ ਕੁਲਵਿੰਦਰ ਆਪਣੇ ਅੰਦਰ ਪੀ ਲੈਂਦੀ ਹੈ। ਕੁਲਵਿੰਦਰ ਅੰਦਰ ਜਾ ਕੇ ਭੁੱਬਾਂ ਮਾਰ ਕੇ ਰੋਂਦੀ ਹੈ। ਦਵਿੰਦਰ ਆਉਂਦਾ, ਉਹ ਉਹਨੂੰ ਪੁੱਛਦਾ ਕਿ ਅੱਜ ਤੂੰ ਉਦਾਸ ਕਿਉਂ ਆ, ਅੱਖਾਂ ਤੇਰੀਆਂ ਲਾਲ ਕਿਉਂ ਨੇ, ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਕੋਈ ਗੱਲ ਨਹੀਂ ਹੋਈ ਹੈਗੀ। ਤਾਂ ਉਧਰੋਂ ਦੂਜੇ ਪਾਸੇ ਸੱਸ ਆਪਣਾ ਅਸਲੀ ਰੂਪ ਦਿਖਾਉਣਾ ਸ਼ੁਰੂ ਕਰ ਚੁੱਕੀ ਹੁੰਦੀ ਹੈ ਤੇ ਉਹ ਦਵਿੰਦਰ ਨੂੰ ਵੀ ਭੜਕਾਉਣਾ ਸ਼ੁਰੂ ਕਰ ਦਿੰਦੀ ਹੈ। ਉਹ ਕਹਿੰਦੀ ਹੈ ਪੁੱਤ ਮੈਂ ਤਾਂ ਤੇਰੀ ਖੁਸ਼ੀ ਲਈ ਇਹ ਰਿਸ਼ਤਾ ਕੀਤਾ ਸੀ, ਪਰ ਪੱਲੇ ਕੀ ਪਿਆ, ਕੁਛ ਵੀ ਨਹੀਂ ਆਪਣੇ ਤਾਂ, ਆਪਾਂ ਨੂੰ ਕਿਹੜਾ ਕੁੜੀਆਂ ਦਾ ਘਾਟਾ ਸੀ। ਕਹਿੰਦੀ ਨਾ ਇਹਦੇ ਅੱਗੇ ਕੋਈ ਨਾ ਇਹਦੇ ਪਿੱਛੇ ਕੋਈ, ਮੈਂ ਤਾਂ ਜ਼ਮੀਨ ਦੇਖੀ ਸੀ, ਮੈਂ ਤਾਂ ਆਪਣਾ ਪੁੱਤ ਜ਼ਮੀਨ ਨਾਲ ਵਿਆਹਿਆ ਸੀ, ਇਹਦੇ ਨਾਲ ਨਹੀਂ। ਕਹਿੰਦੀ ਮੈਨੂੰ ਇਹ ਸੀ ਮੇਰੀ ਪੁੱਤ ਨੂੰ ਸਾਹ ਮਿਲੂਗਾ, ਅਸੀਂ ਚੰਗੀ ਰੋਟੀ ਖਾਣ ਲੱਗ ਜਾਂਗੇ। ਪਰ ਕਹਿੰਦੀ ਅੱਜ ਇਹਨੇ ਮੈਨੂੰ ਦੱਸਿਆ ਇਹ ਤਾਂ ਸਾਰਾ ਕੁਛ ਉਜਾੜ ਕੇ ਆਈ ਆ ਉੱਥੇ। ਕਹਿੰਦੀ ਜਿਹੜੀ ਜ਼ਮੀਨ ਸੀ ਇਹਨੇ ਆਪਣੇ ਚਾਚਿਆਂ ਦੇ ਨਾਮ ਕਰਾਤੀ, ਆਪਣੇ ਭਰਾ ਦੇ ਨਾਮ ਕਰਾਤੀ। ਕਹਿੰਦੀ ਮੈਂ ਦੇਖੂੰਗੀ ਕਦੋਂ ਉਹ ਇਹਦੇ ਨਾਲ ਵਰਤਣਗੇ। ਇਹ ਮਿਹਣਾ ਵੀ ਮਾਰਦੀ ਆ। ਕੁਲਵਿੰਦਰ ਇਹ ਸਾਰਾ ਕੁਛ ਅੰਦਰ ਬੈਠੀ ਸੁਣ ਰਹੀ ਹੁੰਦੀ ਆ। ਤਾਂ ਦਵਿੰਦਰ ਤੇ ਇਹ ਚੀਜ਼ਾਂ ਦਾ ਕੋਈ ਅਸਰ ਨਹੀਂ ਹੁੰਦਾ। ਦਵਿੰਦਰ ਇਹ ਸੋਚਦਾ ਕਿ ਮੈਂ ਉਸ ਵਕਤ ਕੁਲਵਿੰਦਰ ਚੁਣੀ ਸੀ, ਜ਼ਮੀਨ ਨਹੀਂ ਸੀ ਚੁਣੀ। ਫਿਰ ਕੀ ਹੋਇਆ, ਕਹਿੰਦਾ ਜੇ ਇਹਦੇ ਕੋਲੇ ਜ਼ਮੀਨ ਨਹੀਂ ਹੈਗੀ, ਮੈਂ ਆਪਣੇ ਦਿਮਾਗ ਦੇ ਨਾਲ ਇਹ ਆਪਣੇ ਦਿਲ ਦੇ ਨਾਲ ਉਸ ਵਕਤ ਦਵਿੰਦਰ ਗੱਲਾਂ ਕਰ ਰਿਹਾ ਕਿ ਕੋਈ ਗੱਲ ਨਹੀਂ, ਮਾਂ ਦੀਆਂ ਸਾਰੀਆਂ ਸੁਣ ਕੇ ਢਿੱਡ 'ਚ ਪਾ ਕੇ ਉਹ ਕੁਲਵਿੰਦਰ ਕੋਲੇ ਆ ਜਾਂਦਾ। ਕੁਲਵਿੰਦਰ ਨੂੰ ਕਹਿੰਦਾ ਵੀ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਕੁਲਵਿੰਦਰ ਫੇਰ ਵੀ ਰੋ ਰਹੀ ਹੁੰਦੀ ਆ। ਥੋੜ੍ਹੇ ਦਿਨ ਐਂ ਲੰਘਦੇ ਆ ਤੇ ਇੱਧਰਲੇ ਪਾਸੇ ਸੱਸ ਨੂੰਹ 'ਚ ਟਸਲ ਸ਼ੁਰੂ ਹੋ ਜਾਂਦੀ ਆ। ਸੱਸ ਨੂੰਹ ਨਾਲ ਵਿਤਕਰੇ ਕਰਨੇ ਸ਼ੁਰੂ ਕਰ ਦਿੰਦੀ ਆ। ਜਿਹੜੇ ਕੰਮ ਨੂੰ ਕਦੇ ਹੱਥ ਉਹਦੀ ਸੱਸ ਨੇ ਲਾਉਣ ਨਹੀਂ ਸੀ ਦਿੱਤਾ, ਉਹ ਸਾਰੇ ਕੰਮ ਹੁਣ ਕੁਲਵਿੰਦਰ ਕਰਦੀ ਸੀ। ਉਹਦੇ ਨਾਲ ਇਹ ਨਹੀਂ ਹੁੰਦੀ ਕਿ ਕਿਸੇ ਤੋਂ ਅਸੀਂ ਬਦਲਾ ਲੈਣਾ ਹੋਵੇ ਤਾਂ ਉਹਦੇ ਕੰਮ ਵਧਾ ਦਿਓ। ਆਮ ਘਰਾਂ 'ਚ ਇਹ ਔਰਤਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਖਲਾਰਾ ਪਾ ਦੇਣਾ, ਤੇ ਇਹ ਹਰਕਤਾਂ ਉੱਥੇ ਸ਼ੁਰੂ ਹੋ ਗਈਆਂ। ਤੇ ਕੁਲਵਿੰਦਰ ਨੂੰ ਡੰਗਰਾਂ ਪਸ਼ੂਆਂ ਦਾ ਕੰਮ, ਘਰ ਦੇ ਸਾਰੇ ਕੰਮ, ਖੇਤ ਦੇ ਸਾਰੇ ਕੰਮਕਾਰ ਸੱਸ ਆਪ ਪੈ ਜਾਇਆ ਕਰੇ ਤੇ ਕੁਲਵਿੰਦਰ ਦੇ ਹਿੱਸੇ ਸਾਰੇ ਇਹ ਕੰਮ ਛੱਡ ਦਿਆ ਕਰੇ। ਉਸ ਤੋਂ ਬਾਅਦ ਤਿਉਹਾਰ ਵੀ ਨੇੜੇ ਆਉਣੇ ਸ਼ੁਰੂ ਹੋ ਜਾਂਦੇ ਆ। ਕੁਲਵਿੰਦਰ ਉਸ ਵਕਤ ਟੁੱਟਦੀ ਆ ਜਦੋਂ ਦੀਵਾਲੀ ਦਾ ਤਿਉਹਾਰ ਨੇੜੇ ਆਉਂਦਾ ਤੇ ਪੇਕੇ ਪਿੰਡੋਂ ਕੋਈ ਸੰਧਾਰਾ ਨਹੀਂ ਆਉਂਦਾ। ਕੁਲਵਿੰਦਰ ਆਪਣੇ ਪੇਕੇ ਜਾਂਦੀ ਹੈ ਤਾਂ ਕੁਲਵਿੰਦਰ ਨੂੰ ਉਹ ਪੇਕਾ ਘਰ ਉਸ ਵਕਤ ਪੇਕਾ ਘਰ ਨਹੀਂ ਲੱਗਦਾ, ਉਹਨੂੰ ਉਹ ਕੁਛ ਹੋਰ ਹੀ ਲੱਗਦਾ, ਉਹਨੂੰ ਲੱਗਦਾ ਕਿ ਉਹ ਬੇਗਾਨੇ ਘਰ 'ਚ ਆ ਗਈ।
ਆਪਣੇ ਚਾਚੇ ਦੇ ਘਰੇ ਜਦੋਂ ਕੁਲਵਿੰਦਰ ਜਾਂਦੀ ਹੈ, ਕਿਉਂਕਿ ਉਹੀ ਉਹਦਾ ਪੇਕਾ ਪਰਿਵਾਰ ਹੁੰਦਾ ਜਿਹੜੇ ਘਰੋਂ ਉਹ ਤੋਰੀ ਗਈ ਸੀ, ਤਾਂ ਸਾਰਿਆਂ ਦੀਆਂ ਨਜ਼ਰਾਂ ਬਦਲੀਆਂ ਹੁੰਦੀਆਂ ਨੇ। ਕੁਲਵਿੰਦਰ ਆਪਣੀ ਚਾਚੀ ਦੇ ਨੇੜੇ ਹੁੰਦੀ ਆ, ਉਹਦੇ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹਦੇ ਨਾਲ ਆਪਣਾ ਢਿੱਡ ਹੌਲਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਪਰ ਚਾਚੀ ਮਨੋ ਮਨ ਦੇ ਵਿੱਚ ਕਰੋੜ ਵੱਟ ਰਹੀ ਸੀ। ਚਾਚੀ ਕਹਿੰਦੀ ਹੈ, ਕਿੰਨਾ ਕੁ ਭਾਈ ਕਿਸੇ ਲਈ ਕੋਈ ਕਰੀ ਜਾਊਗਾ, ਕੁਲਵਿੰਦਰ ਤੂੰ ਆਪ ਸਿਆਣੀ ਆ ਵੀ ਦੇਖ ਆਪਣੀ ਕਿੱਡੀ ਕਬੀਲਦਾਰੀ ਆ, ਤੇਰੇ ਭਰਾ ਜਵਾਨ ਹੋ ਗਿਆ, ਪੜ੍ਹੀ ਜਾਂਦਾ, ਫਿਰ ਇਹਨੂੰ ਕੱਲ੍ਹ ਨੂੰ ਵਿਆਹੁਣਾ ਵੀ ਆ, ਨੂੰਹ ਵੀ ਆਉਣ ਵਾਲੀ ਆ, ਹਨਾ, ਤੇਰਾ ਚਾਚਾ ਇਕੱਲਾ ਕਮਾਉਣ ਵਾਲਾ। ਤਾਂ ਕਿਤੇ ਨਾ ਕਿਤੇ ਕੁਲਵਿੰਦਰ ਨੂੰ ਇਹ ਚੀਜ਼ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਮੇਰੀ ਚਾਚੀ, ਚਾਚਾ, ਮੇਰਾ ਭਰਾ ਮੇਰਾ ਉਨਾ ਮੋਹ ਨਹੀਂ ਕਰ ਰਹੇ ਜਿੰਨਾ ਮੇਰਾ ਪਹਿਲਾਂ ਇਹ ਘਰ ਦੇ ਵਿੱਚ ਇੱਜ਼ਤ ਮਾਣ ਹੁੰਦਾ ਸੀ। ਕੁਲਵਿੰਦਰ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਕਿ ਨਾ ਤਾਂ ਮੇਰੇ ਕੋਲੇ ਹੁਣ ਸਹੁਰੇ ਰਹੇ ਤੇ ਨਾ ਮੇਰੇ ਪੇਕੇ ਮੇਰੇ ਬਣੇ। ਕੁਲਵਿੰਦਰ ਰੋਂਦੀ ਕੁਰਲਾਉਂਦੀ ਹੋਈ ਆਪਣੇ ਪੇਕਿਆਂ ਤੋਂ ਵਾਪਸ ਆਉਂਦੀ ਹੈ ਤੇ ਦੂਸਰੇ ਪਾਸੇ ਫੇਰ ਸੱਸ ਦੇ ਉਹ ਮਿਹਣੇ ਤਿਆਰ ਖੜੇ ਹੁੰਦੇ ਆ ਕਿ ਜ਼ਮੀਨ ਤੂੰ ਉਹਨਾਂ ਨਾਲ ਕਰਾਤੀ ਸੀ, ਤੇਰਾ ਸੰਧਾਰਾ ਲੈ ਕੇ ਤਾਂ ਕੋਈ ਵੜਿਆ ਹੈ ਨਹੀਂ, ਤੈਨੂੰ ਕਿਹਾ ਸੀ ਕਦੇ ਬਗਾਨੇ ਆਪਣੇ ਨਹੀਂ ਬਣਦੇ ਹੁੰਦੇ, ਜ਼ਮੀਨ ਲੈ ਕੇ ਆਉਂਦੀ ਤੇਰਾ ਇੱਜ਼ਤ ਮਾਣ ਕਰਦੇ, ਤੇਰੇ ਕੋਲੇ ਆਉਂਦੇ ਰਹਿੰਦੇ ਉਹ, ਉਹਨਾਂ ਨੂੰ ਜ਼ਮੀਨ ਦੀ ਝਾਕ ਹੋਣੀ ਸੀ। ਕੁਲਵਿੰਦਰ ਨੂੰ ਕਿਤੇ ਨਾ ਕਿਤੇ ਇਹ ਸੱਸ ਦੀਆਂ ਗੱਲਾਂ ਵੀ ਸਿਆਣੀਆਂ ਲੱਗਦੀਆਂ ਨੇ, ਉਹ ਗੱਲਾਂ 'ਚ ਵੀ ਵਚਨ ਲੱਗਦਾ। ਤੁਸੀਂ ਆਪ ਸੋਚੋ ਕਿ ਉਹ ਵਕਤ ਉਹ ਜਿਹਦਾ ਦੁਨੀਆ ਤੇ ਕੋਈ ਨਹੀਂ, ਜਿਹਨੇ ਆਪਣੇ ਹਮਸਫਰ ਨੂੰ ਚੁਣਿਆ, ਉਹਦੇ ਘਰ ਨੂੰ ਆਪਣਾ ਘਰ ਬਣਾ ਲਿਆ ਤੇ ਉਹਦੇ ਪੇਕੇ ਵੀ ਖੁੱਸ ਗਏ, ਉਹਦੇ ਉਹ ਘਰ ਵੀ ਖੁੱਸ ਗਿਆ ਜਿਹੜੇ ਘਰ 'ਚ ਉਹ ਕਦੇ ਚਾਅ ਲਾਡਾਂ ਨਾਲ ਆਈ ਸੀ। ਕੁਲਵਿੰਦਰ ਕੋਲੇ ਆਪਣਾ ਕੌਣ ਰਿਹਾ ਸੀ? ਤਾਂ ਇਹ ਟਸਲ ਕੁਲਵਿੰਦਰ ਤੇ ਉਹਦੀ ਸੱਸ ਦੀ ਚੱਲਦੀ ਹੀ ਰਹੀ। ਜਦੋਂ ਦਵਿੰਦਰ ਨੇ ਘਰੇ ਆਉਣਾ ਤਾਂ ਉਹਨੂੰ ਨਿੱਤ ਦਾ ਕਲੇਸ਼ ਇਹ ਦੇਖਣ ਨੂੰ ਮਿਲਣਾ, ਨੂੰਹ ਸੱਸ 'ਚ ਆਪਸੀ ਤਕਰਾਰ। ਇਹ ਗੱਲ ਹੈਗੀ ਸੀ ਕਿ ਕਦੇ-ਕਦੇ ਤਾਂ ਕੁਲਵਿੰਦਰ ਦੀ ਸੱਸ ਨੇ ਕੁਲਵਿੰਦਰ ਤੇ ਹੱਥ ਵੀ ਚੱਕ ਦੇਣਾ, ਪਰ ਕੁਲਵਿੰਦਰ ਨੇ ਅੱਗੋਂ ਕੁਛ ਨਾ ਬੋਲਣਾ। ਗੱਲ ਇੱਥੇ ਤੱਕ ਵੀ ਵੱਧ ਚੁੱਕੀ ਸੀ। ਦਵਿੰਦਰ ਨੇ ਜਦੋਂ ਆ ਕੇ ਇਹ ਸਾਰਾ ਮਾਹੌਲ ਦੇਖਣਾ ਤਾਂ ਦਵਿੰਦਰ ਦਾ ਮਨ ਬਹੁਤ ਪਰੇਸ਼ਾਨ ਹੋਣਾ, ਦੁਖੀ ਹੋਣਾ ਕਿ ਸ਼ਾਇਦ ਮੈਂ ਇਹ ਜ਼ਿੰਦਗੀ ਦਾ ਗਲਤ ਫੈਸਲਾ ਲੈ ਲਿਆ। ਪਰ ਅੱਜ ਵੀ ਉਹ ਕੁਲਵਿੰਦਰ ਨੂੰ ਉਨਾ ਹੀ ਪਿਆਰ ਕਰਦਾ ਸੀ। ਪਰ ਇਹ ਪਿਆਰ ਕਿੰਨਾ ਕੁ ਚਿਰ ਸੀ, ਤੁਸੀਂ ਆਪ ਸੋਚੋ। ਫਿਰ ਉਸ ਤੋਂ ਬਾਅਦ ਦਵਿੰਦਰ ਦੇ ਮਨ 'ਚ ਇਹ ਗੱਲਾਂ ਘਰ ਕਰਨ ਲੱਗ ਗਈਆਂ, ਆਪਣੇ ਮਾਂ ਦੇ ਤਾਨੇ ਮਿਹਣੇ ਤੇ ਨਿੱਤ ਦਾ ਕਲੇਸ਼। ਦਵਿੰਦਰ ਨਸ਼ੇ ਤੇ ਲੱਗ ਗਿਆ। ਕੁਲਵਿੰਦਰ ਇੱਕ ਦਿਨ ਖੁਸ਼ਖਬਰੀ ਦਵਿੰਦਰ ਨੂੰ ਦਿੰਦੀ ਹੈ ਕਿ ਤੁਸੀਂ ਪਿਓ ਬਣਨ ਵਾਲੇ ਹੋ। ਦਵਿੰਦਰ ਫਿਰ ਵੀ ਨਸ਼ੇ ਕਰਨ ਨੂੰ ਨਹੀਂ ਹਟਦਾ। ਉਹਦੇ ਅੰਦਰ ਇਹ ਆਸ ਤਾਂ ਹੁੰਦੀ ਹੈ ਚਲੋ ਕਿ ਮੇਰੇ ਘਰ ਖੁਸ਼ੀਆਂ ਆਉਣਗੀਆਂ, ਪਰ ਸੱਸ ਨੂੰ ਇਸ ਗੱਲ ਦਾ ਜਮਾਂ ਚਾਅ ਨਹੀਂ ਹੁੰਦਾ ਹੈਗਾ। ਤਾਂ ਫਿਰ ਦਵਿੰਦਰ ਨਸ਼ੇ ਵੀ ਕਰਦਾ ਰਹਿੰਦਾ, ਉਹਨੂੰ ਪਿਆਰ ਵੀ ਕਰਨ ਲੱਗ ਜਾਂਦਾ, ਹੋਰ ਵੱਧ ਜਾਂਦਾ ਦਵਿੰਦਰ ਦਾ ਪਿਆਰ, ਪਰ ਨਸ਼ਿਆਂ ਤੋਂ ਨਹੀਂ ਹਟਦਾ ਹੈਗਾ। ਦਵਿੰਦਰ ਨੇ ਕੋਈ ਮਾੜਾ ਨਸ਼ਾ ਛੱਡੀ ਹੈ ਨਹੀਂ, ਕੋਈ ਮੈਡੀਕਲ ਨਸ਼ਾ ਛੱਡੀ ਹੈ ਨਹੀਂ, ਉਹ ਨਸ਼ੇ ਤੇ ਲੱਗ ਗਿਆ। ਦਿਨੇ ਮੈਡੀਕਲ ਨਸ਼ਾ ਕਰ ਲੈਣਾ ਤੇ ਸ਼ਾਮ ਨੂੰ ਸ਼ਰਾਬ ਨਾਲ ਡੱਕ ਕੇ ਘਰੇ ਆਉਣਾ। ਤਾਂ ਉਸ ਵਕਤ ਦਵਿੰਦਰ ਦੀ ਮਾਂ ਨੇ ਇਹ ਮਿਹਣੇ ਵੀ ਦਵਿੰਦਰ ਨੂੰ ਮਾਰਨੇ ਕਿ ਤੂੰ ਕੱਲਾ ਰੰਗ ਰੂਪ ਦੇਖ ਰਿਹਾ, ਕੱਲੀ ਸ਼ਕਲ ਤੇ ਡੁੱਲ ਗਿਆ, ਹੁਣ ਇਹ ਸ਼ਕਲ ਨਹੀਂ ਚੱਟ ਲਈ, ਕਹਿੰਦੀ ਤੂੰ ਇਹ ਰੰਗ ਰੂਪ ਨਹੀਂ ਚੱਟ ਲਈ, ਪਿੱਛੇ ਜ਼ਮੀਨ ਨਹੀਂ ਦੇਖੀ ਤੂੰ, ਇਹ ਨਹੀਂ ਖਬਰ ਸਾਰ ਲਈ ਵੀ ਜ਼ਮੀਨ ਕਿਹਦੇ ਹਿੱਸੇ ਆਉਂਦੀ ਹੈ ਜਾਂ ਕਿਹਦੇ ਨਾਮ ਬੋਲਦੀ ਆ।
ਤਾਂ ਦਵਿੰਦਰ ਨੇ ਅੱਕੇ ਹੋਏ ਨੇ ਅੱਗੋਂ ਆਪਣੀ ਮਾਂ ਨੂੰ ਇਹ ਕਹਿ ਦੇਣਾ ਕਿ ਮਾਂ, ਮੈਂ ਤੈਨੂੰ ਹੁਣ ਜ਼ਮੀਨ ਦੁੱਗਣੀ ਕਰਕੇ ਦੇਊਂਗਾ, ਦੁੱਗਣੀ ਕਰਕੇ ਮੋੜੂੰਗਾ। ਉਹਦੀ ਮਾਂ ਨੇ ਫਿਰ ਅੱਗੋਂ ਇਹ ਵੀ ਕਹਿਣਾ ਕਿ ਘਰ ਨੂੰ ਤਾਂ ਤੂੰ ਆਪਣੇ ਨੂੰ ਤਾਂ ਵਾਢਾ ਧਰ ਰੱਖਿਆ, ਭੋਰ ਭੋਰ ਇਹ ਸਾਰੇ ਘਰ ਨੂੰ ਤੂੰ ਖਾ ਗਿਆ, ਜੇ ਮੇਰੀ ਮੰਨੇ ਤਾਂ ਇਹਦੇ ਤੇ ਡਾਂਗ ਫੇਰ, ਇਹਨੂੰ ਕਹਿ ਵੀ ਜ਼ਮੀਨ ਚੋਂ ਹਿੱਸਾ ਲੈ ਕੇ ਆਵੇ ਆਪਦਾ, ਜਿਹੜੀ ਇਹਨੇ ਆਪਣੇ ਭਰਾ ਦੇ ਨਾਮ ਜ਼ਮੀਨ ਕਰਾਈ ਆ। ਇੱਥੇ ਤੱਕ ਵੀ ਤਕਰਾਰ ਦਵਿੰਦਰ ਤੇ ਦਵਿੰਦਰ ਦੀ ਮਾਂ ਦੀ ਹੋ ਜਾਂਦੀ ਸੀ। ਪਰ ਦਵਿੰਦਰ ਇੰਨਾ ਜ਼ਬਾਨ ਦਾ ਪੱਕਾ ਸੀ, ਉਹ ਆਪਣੀ ਮੁਹੱਬਤ ਤੇ ਖੜਾ ਸੀ। ਉਹਨੂੰ ਇਹ ਸੀਗਾ ਕਿ ਮੈਂ ਇਹਨੂੰ ਨਹੀਂ ਤੰਗ ਕਰਨਾ, ਇਹਦੇ ਕੋਲ ਰਿਸ਼ਤਾ ਕਿਹੜਾ ਬਚਿਆ, ਪੇਕੇ ਇਹਦੇ ਕੋਲ ਨਹੀਂ ਰਹੇ ਹੈਗੇ, ਭਰਾ ਕੋਈ ਇਹਦੇ ਨਹੀਂ, ਅੱਗੇ ਪਿੱਛੇ ਕੋਈ ਇਹਦੇ ਨਹੀਂ। ਦਵਿੰਦਰ ਨੇ ਕਦੇ ਕੁਲਵਿੰਦਰ ਤੇ ਹੱਥ ਨਹੀਂ ਸੀ ਚੱਕਿਆ। ਤੇ ਸੱਸ ਨੇ ਫੇਰ ਉਲਟਾ ਕੁਲਵਿੰਦਰ ਦੇ ਉੱਤੇ ਲੱਤ ਰੱਖਣੀ ਕਿ ਤੂੰ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰਤੀ, ਮੇਰੇ ਪੁੱਤ ਦਾ ਕੀ ਹਾਲ ਕਰਤਾ, 6 ਫੁੱਟਾ ਜਵਾਨ ਮੇਰਾ ਪੁੱਤ ਸੀ, ਗੋਰਾ ਨਸ਼ੋਹ ਮੇਰਾ ਪੁੱਤ ਸੀ, ਤੇ ਆਹ ਕੀ ਹਾਲ ਕਰਤਾ, ਤੇਰੇ ਕਲੇਸ਼ ਨੇ ਕਰਿਆ। ਕਹਿੰਦੀ ਇਹ ਸੱਸ ਆਪਣੀ ਨੂੰਹ ਨੂੰ ਮਿਹਣੇ ਮਾਰ ਰਹੀ ਆ। ਤਾਂ ਕੁਲਵਿੰਦਰ ਆਪਣਾ ਦਰਦ ਕਿਹਨੂੰ ਸੁਣਾਉਂਦੀ ਉਸ ਵਕਤ? ਫਿਰ ਇਹ ਦਵਿੰਦਰ ਦਾ ਨਸ਼ਾ ਐਂ ਵੱਧਦਾ ਗਿਆ ਤੇ ਦੂਸਰੇ ਪਾਸੇ ਸੱਸ ਦੀਆਂ ਤੋਹਮਤਾਂ ਵੀ ਐਂ ਵੱਧਦੀਆਂ ਗਈਆਂ। ਤਾਂ ਫਿਰ ਇੱਕ ਦਿਨ ਇਹ ਆਉਂਦਾ ਕਿ ਦਵਿੰਦਰ ਡੱਕਿਆ ਹੋਇਆ ਸ਼ਰਾਬ ਦੇ ਨਾਲ ਘਰ ਆਉਂਦਾ ਤੇ ਉਹਦੇ ਮੂੰਹ ਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਆ। ਉਹਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰ ਉਸ ਵਕਤ ਇਹ ਕਹਿੰਦੇ ਆ ਕਿ ਇਹਨੇ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ, ਵੀ ਸ਼ਾਇਦ ਇਹ ਨਾ ਬਚ ਸਕੇ। ਕੁਲਵਿੰਦਰ ਰੱਬ ਅੱਗੇ ਅਰਦਾਸਾਂ ਕਰਦੀ ਹੈ ਕਿ ਮੇਰੇ ਕੋਲੇ ਸਿਰਫ ਇੱਕ ਸਹਾਰਾ ਬਚਿਆ ਮੇਰੀ ਜ਼ਿੰਦਗੀ ਦੇ ਵਿੱਚ, ਜੇ ਇਹ ਖੁੱਸ ਗਿਆ ਮੈਂ ਕਿਹੜੇ ਪਾਸੇ ਜਾਊਂਗੀ। ਹਸਪਤਾਲ ਦੇ ਵਿੱਚ ਬੈਠੀ ਕੁਲਵਿੰਦਰ ਉਸ ਵਕਤ ਝੋਲੀਆਂ ਅੱਡ ਕੇ ਪਰਮਾਤਮਾ ਅੱਗੇ ਅਰਦਾਸਾਂ ਕਰ ਰਹੀ ਆ ਕਿ ਮੇਰੇ ਕੋਲੋਂ ਇਹ ਸਹਾਰਾ ਨਾ ਚਲਿਆ ਜਾਵੇ, ਮੈਂ ਜ਼ਿੰਦਗੀ 'ਚ ਬਹੁਤ ਕੁਝ ਖੋ ਲਿਆ, ਹੁਣ ਮੇਰੇ ਪੱਲੇ ਹੀ ਕੁਝ ਨਹੀਂ ਰਿਹਾ ਹੈਗਾ ਖੋਣ ਨੂੰ। ਪਰ ਪਰਮਾਤਮਾ ਕੁਲਵਿੰਦਰ ਦੀ ਨਹੀਂ ਸੁਣਦਾ, ਦਵਿੰਦਰ ਦੀ ਮੌਤ ਹੋ ਜਾਂਦੀ। ਦਵਿੰਦਰ ਦੀ ਮੌਤ ਤੋਂ ਬਾਅਦ ਸੱਸ ਦੀਆਂ ਅੱਖਾਂ ਖੁੱਲ੍ਹਦੀਆਂ ਨੇ, ਸੱਸ ਦਾ ਸਾਰਾ ਹੰਕਾਰ ਟੁੱਟ ਜਾਂਦਾ। ਤਾਂ ਕੁਲਵਿੰਦਰ ਦੀ ਸੱਸ ਉਹ ਵਕਤ ਇਹ ਮਹਿਸੂਸ ਕਰਦੀ ਹੈ ਕਿ ਮੈਂ ਇਹ ਕਲੇਸ਼ ਚੋਂ ਖੱਟਿਆ ਕੀ, ਮੈਂ ਆਪਣਾ ਪੁੱਤ ਗਵਾ ਲਿਆ ਤੇ ਮੇਰੀ ਨੂੰਹ ਨੇ ਆਪਣਾ ਸੁਹਾਗ ਉਜਾੜ ਲਿਆ, ਜਾਣੀ ਆਪਣਾ ਪਤੀ ਗਵਾ ਲਿਆ। ਤਾਂ ਉਸ ਵਕਤ ਉਹ ਇਹ ਫਿਕਰ ਕਰਦੀ ਹੈ ਕਿ ਜਿਹੜੀ ਮੇਰੇ ਪੁੱਤ ਦੀ ਆਖਰੀ ਨਿਸ਼ਾਨੀ ਆ ਉਹ ਸਹੀ ਸਲਾਮਤ ਹੋਵੇ। ਤਾਂ ਫਿਰ ਕੁਲਵਿੰਦਰ ਦੀ ਸਾਂਭ ਸੰਭਾਲ ਉਹਦੀ ਸੱਸ ਕਰਨ ਲੱਗ ਜਾਂਦੀ ਹੈ, ਉਹਦਾ ਪੂਰਾ ਖਿਆਲ ਰੱਖਦੀ ਹੈ ਆਪਣੀਆਂ ਧੀਆਂ ਵਾਂਗੂ। ਫਿਰ ਉਸ ਤੋਂ ਬਾਅਦ ਦਵਿੰਦਰ ਦੇ ਘਰੇ ਦੋ ਪੁੱਤ ਜਨਮ ਲੈਂਦੇ ਆ ਜੁੜਵੇ। ਤਾਂ ਫਿਰ ਸੱਸ ਦਾ ਦੁੱਖ ਢੈਲਾ ਹੁੰਦਾ ਕਿ ਜੇ ਇੱਕ ਗਿਆ ਚਲੋ ਦੋ ਜੀ ਸਾਡੇ ਘਰੇ ਨਵੇਂ ਆ ਗਏ। ਪਰ ਕੁਦਰਤ ਕਹਿੰਦੇ ਬਹੁਤ ਬਲਵਾਨ ਹੈ ਕਿ ਜਿਹੜਾ ਕੁਛ ਅਸੀਂ ਅੱਜ ਕਿਸੇ ਨਾਲ ਕਰਦੇ ਹਾਂ ਉਹ ਘੁੰਮ ਘੁਮਾ ਕੇ ਸਾਡੇ ਨਾਲ ਅੱਗੇ ਫਿਰ ਹੁੰਦਾ।
ਬਿਲਕੁਲ ਸਹੀ ਹੈ, ਕਿਉਂਕਿ ਕਹਿੰਦੇ ਕਰਮ ਦਾ ਹਿਸਾਬ ਦੇਣਾ ਪੈਂਦਾ ਨਾ, ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਸਾਹਮਣੇ ਆ ਜਾਂਦਾ।
ਬਿਲਕੁਲ। ਥੋੜਾ ਸਮਾਂ ਬੀਤਦਾ ਤਾਂ ਕੁਲਵਿੰਦਰ ਦੀ ਸੱਸ ਨੂੰ ਇੱਕ ਨਾਮੁਰਾਦ ਬਿਮਾਰੀ ਕੈਂਸਰ ਵਰਗੀ ਲੱਗ ਜਾਂਦੀ ਆ। ਕੁਲਵਿੰਦਰ ਦੀ ਸੱਸ ਦੇ ਸਰੀਰ 'ਚ ਪੀੜਾਂ ਰਹਿਣ ਲੱਗੀਆਂ, ਕੁਛ ਵੀ ਖਾਂਦੀ ਪੀਂਦੀ ਕੁਲਵਿੰਦਰ ਦੀ ਸੱਸ ਤਾਂ ਉਲਟੀਆਂ ਲੱਗ ਜਾਣੀਆਂ, ਮੂੰਹ ਰਾਹੀਂ ਖੂਨ ਆਉਣਾ।
ਤਾਂ ਜਦੋਂ ਅਖੀਰਲਾ ਸਮਾਂ ਕੁਲਵਿੰਦਰ ਦੀ ਸੱਸ ਦਾ ਹੁੰਦਾ, ਉਹਦੀ ਹਾਲਤ ਬਹੁਤ ਮਾੜੀ ਹੁੰਦੀ ਹੈ ਕਿ ਉਤੋਂ ਉੱਠਿਆ ਨਹੀਂ ਸੀ ਜਾਂਦਾ। ਜਦੋਂ ਕਈ ਵਾਰ ਕੁਲਵਿੰਦਰ ਦੀ ਸੱਸ ਨੇ ਉਲਟੀ ਕਰਨੀ ਤਾਂ ਕੁਲਵਿੰਦਰ ਨੇ ਆਪਣੇ ਬੁੱਕ ਅੱਗੇ ਕਰ ਲੈਣੇ, ਤਾਂ ਉਹਦੀ ਸੱਸ ਉਹਦੇ ਹੱਥਾਂ 'ਚ ਉਲਟੀਆਂ ਕਰਦੀ। ਤਾਂ ਜਦੋਂ ਕੁਲਵਿੰਦਰ ਦੀ ਸੱਸ ਦਾ ਅਖੀਰਲਾ ਸਮਾਂ ਸੀ ਤਾਂ ਕੁਲਵਿੰਦਰ ਦੀ ਸੱਸ ਕੁਲਵਿੰਦਰ ਦੀ ਮੂਹਰੇ ਹੱਥ ਬੰਨ੍ਹ ਕੇ ਅੱਖਾਂ 'ਚੋਂ ਹੰਝੂ ਕੇਰਨ ਲੱਗ ਜਾਂਦੀ ਸੀ। ਸ਼ਾਇਦ ਮਨੋ ਮਨ ਦੇ ਵਿੱਚ ਉਹ ਇਹ ਕਹਿੰਦੀ ਸੀ ਕਿ ਮੈਥੋਂ ਬਹੁਤ ਵੱਡੇ ਪਾਪ ਹੋ ਗਏ, ਮੈਥੋਂ ਬਹੁਤ ਵੱਡੇ ਗੁਨਾਹ ਹੋ ਗਏ ਤੇ ਉਹ ਗੁਨਾਹਾਂ ਦੀ ਸਜ਼ਾ ਮੈਂ ਭੁਗਤ ਰਹੀ ਹਾਂ। ਕੁਲਵਿੰਦਰ ਦਾ ਐਡਾ ਵੱਡਾ ਜਿਗਰਾ ਸੀ ਕਿ ਕੁਲਵਿੰਦਰ ਨੇ ਆਪਣੀ ਮਾਂ ਵਾਂਗੂ ਆਪਣੀ ਸੱਸ ਨੂੰ ਸਾਂਭਿਆ, ਇੰਨੀ ਆਪਣੀ ਸੱਸ ਦੀ ਸੇਵਾ ਕਰੀ। ਤਾਂ ਉਸ ਵਕਤ ਤੁਸੀਂ ਉਹ ਔਰਤ ਦੀ ਦਲੇਰੀ ਦੇਖੋ ਕਿ ਉਹਨੇ ਘਰ ਦੇ ਕੰਮ ਵੀ ਕਰਨੇ, ਜਿਹੜੀ ਟਿੱਬਿਆਂ ਵਾਲੀ 1.5 ਕਿੱਲਾ ਜ਼ਮੀਨ ਸੀ ਉਹਦੀ ਖੇਤੀਬਾੜੀ ਵੀ ਆਪ ਕਰਨੀ। ਬਹੁਤ ਲੰਮਾ ਸਮਾਂ ਉਹਦੀ ਸੱਸ ਮੰਜੇ ਤੇ ਰਹੀ ਕੁਲਵਿੰਦਰ ਦੀ, ਤੇ ਸੱਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਸੀ ਕਿ ਮੈਂ ਉਹਦੇ ਨਾਲ ਜਿਹੜੇ ਵਿਤਕਰੇ ਕਰੇ, ਉਹਦੇ ਨਾਲ ਜਿਹੜਾ ਮਾੜਾ ਹਾਲ ਕਰਿਆ, ਉਹਦੀ ਸਜ਼ਾ ਮੈਨੂੰ ਅੱਜ ਮਿਲ ਰਹੀ ਹੈ ਤੇ ਭੁਗਤ ਵੀ ਰਹੀ ਹਾਂ। ਤਾਂ ਸੱਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਰ ਉਹ ਕੁਲਵਿੰਦਰ ਦੇ ਕੋਲ ਦੋ ਸਹਾਰੇ ਉਹਦੇ ਪੁੱਤ ਹੁੰਦੇ ਆ, ਉਹ ਜਵਾਨ ਹੋ ਚੁੱਕੇ ਹੁੰਦੇ ਆ ਉਸ ਵਕਤ। ਕੁਲਵਿੰਦਰ ਨੇ ਸਾਰੀ ਉਮਰ ਆਪਣੇ ਪੁੱਤਾਂ ਤੇ ਨਿਛਾਵਰ ਕਰਤੀ ਸੀ ਤੇ ਕੁਲਵਿੰਦਰ ਦੇ ਪੁੱਤ ਲਾਇਕ ਨਿਕਲਦੇ ਆ ਤੇ ਉਹ ਘਰ ਦੀ ਜ਼ਿੰਮੇਵਾਰੀ ਸੰਭਾਲਦੇ ਆ, ਤੇ ਕੁਲਵਿੰਦਰ ਫਿਰ ਨੂੰਹ ਪੁੱਤਾਂ ਵਾਲੀ ਹੁੰਦੀ ਆ ਤੇ ਉਹਦੇ ਪੁੱਤ ਵੀ ਲਾਇਕ ਨਿਕਲਦੇ ਆ ਤੇ ਨੂੰਹ ਵੀ ਲਾਇਕ ਨਿਕਲਦੀ ਆ।
ਕੁਲਵਿੰਦਰ ਨੇ ਕਦੇ ਪੇਕੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦੁਬਾਰਾ ਮਿਲ ਸਕੇ ਉਹਨਾਂ ਨਾਲ ਜਾ ਕੇ?
ਸ਼ਾਇਦ ਕੁਲਵਿੰਦਰ ਦਾ ਦਿਲ ਬਹੁਤ ਵੱਡਾ ਸੀ। ਕੁਲਵਿੰਦਰ ਨੇ ਜਿੱਥੇ ਬਹੁਤ ਸਾਰੀਆਂ ਚੀਜ਼ਾਂ ਦਾ ਮਾਂ-ਬਾਪ ਗਏ ਦਾ ਸਬਰ ਕਰ ਲਿਆ, ਮਾਂ ਗਈ ਦਾ ਸਬਰ ਕਰ ਲਿਆ, ਤਾਂ ਸ਼ਾਇਦ ਉਹਨੂੰ ਆਪਣੀਆਂ ਚਾਚੀ ਦੀਆਂ ਗੱਲਾਂ 'ਚੋਂ ਇਹ ਸਮਝ ਆ ਗਿਆ ਸੀ ਕਿ ਇਹਨਾਂ ਨੇ ਵੀ ਪੈਰ ਪਿੱਛੇ ਖਿੱਚ ਲਿਆ। ਕੁਲਵਿੰਦਰ ਨੇ ਕਦੇ ਪੇਕੇ ਜਾਣ ਦੀ ਆਸ ਹੀ ਨਹੀਂ ਰੱਖੀ। ਉਹਨੇ ਸਾਰਾ ਕੁਝ ਆਪਣੇ ਇਹ ਪਰਿਵਾਰ ਨੂੰ, ਆਪਣੇ ਸਹੁਰੇ ਪਰਿਵਾਰ ਨੂੰ ਹੀ ਪੇਕੇ ਮੰਨ ਲਿਆ ਸੀ।
ਵਾਕਈ ਬਹੁਤ ਭਾਵੁਕ ਕਰਨ ਵਾਲੀ ਕਹਾਣੀ ਆ। ਜੇ ਦੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਕਈ ਲੋਕਾਂ ਨੂੰ ਰਿਸ਼ਤੇ ਪਿਆਰੇ ਹੁੰਦੇ ਆ, ਕਿਸੇ ਨੂੰ ਜ਼ਮੀਨਾਂ ਪਿਆਰੀਆਂ ਹੁੰਦੀਆਂ, ਪਰ ਜਿਹੜਾ ਇਨਸਾਨ ਦਾ ਕਰਮ ਆ ਉਹ ਦੇਣ ਲੈਣ ਜਿਹਨੂੰ ਅਸੀਂ ਕਹਿੰਦੇ ਆ ਨਾ, ਦੇਣੇ ਲੈਣੇ ਦੇ ਸੰਬੰਧ, ਉਹ ਇਸ ਜਹਾਨ 'ਤੇ ਹੀ ਪੂਰੇ ਹੋ ਜਾਂਦੇ ਆ। ਇਹ ਮਨੁੱਖ ਨੂੰ ਇੱਕ ਵਹਿਮ ਹੁੰਦਾ ਕਿ ਸ਼ਾਇਦ ਜੇ ਮੈਂ ਅੱਜ ਬਦਲਾ ਲੈ ਲਿਆ ਤਾਂ ਮੈਂ ਸਹੀ ਸਲਾਮਤ ਐਂਡ ਤੱਕ ਪਹੁੰਚੂਗਾ। ਸੋ ਜਿਹੜੀ ਜ਼ਿੰਦਗੀ ਦੇ ਕਰਮ ਹੁੰਦੇ ਆ ਉਹ ਤੁਹਾਨੂੰ ਨਤੀਜੇ ਪਹਿਲਾਂ ਹੀ ਦੱਸ ਚੁੱਕੇ ਹੁੰਦੇ ਆ, ਪਰ ਇਨਸਾਨ ਦੀ ਨਾ ਸਮਝੀ ਹੁੰਦੀ ਹੈ ਕਿ ਇਨਸਾਨ ਨਹੀਂ ਸਮਝਦਾ। kahani ਦਰਦਨਾਕ ਵੀ ਹੈ ਪਰ ਇੱਕ ਸਿੱਖਿਆ ਵੀ ਦਿੰਦੀ ਹੈ ਕਿ ਇਨਸਾਨ ਨੂੰ ਚੰਗੇ ਕਰਮ ਕਰਕੇ ਹੀ ਚੰਗੇ ਫਲ ਦੀ ਇੱਛਾ ਕਰਨੀ ਚਾਹੀਦੀ ਹੈ।
ਬਿਲਕੁਲ। ਸੋ ਤੁਹਾਨੂੰ ਇਹ kahani ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਜਿਹੜੇ ਵੀ ਤੁਹਾਡੇ ਸੁਝਾਅ ਨੇ ਉਹ ਕਮੈਂਟਾਂ 'ਚ ਜ਼ਰੂਰ ਲਿਖ ਕੇ ਜਾਇਓ। ਤੇ ਇਹ kahani ਤੁਸੀਂ ਹਰ ਸ਼ੁੱਕਰਵਾਰ 10:30 ਵਜੇ YouTube kaint punjabi channel 'ਤੇ ਦੇਖ ਸਕਦੇ ਹੋ। ਜੇ ਤੁਹਾਡੀ ਵੀ ਕੋਈ ਐਸੀ kahani ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ Instagram ID ਦਾ ਲਿੰਕ ਹੈ, ਉਹ 'ਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।